ਕਿਸੇ ਦੇ ਘਰ ਜਾਣਾ ਵੀ ਕੀ ਆ? ਭਾਵੇਂ ਮੈਂ ਕਦੀ ਰੋਟੀ ਖਾ ਵੀ ਗਈ ਸੀ ਨਾ, ਸਾਡੇ ਘਰ ਕਿਤੇ ਭੈਣ ਜੀ ਆਵੇ ਤੇ ਮੈਂ ਕਿਤੇ ਰੋਟੀ ਤੋਂ ਬਗੈਰ ਨਹੀਂ ਉੱਠਣ ਦਿੰਦੀ। ਤੇ ਮੈਂ ਇੱਕ ਦੋ ਖਾ ਗਈ ਫਟਾਫਟ, ਮੈਂ ਕਿਹਾ ਚੱਲ ਚੱਲ ਉਹਦਾ ਵਾਲਾ ਖਾ ਹੀ ਲੈਣਾ ਜਾ ਕੇ ਉੱਥੇ। ਪਰ ਨਾ, ਅਗਲੀਆਂ ਤੇ ਕਿਤੇ ਮੈਂ ਨਹੀਂ ਨਵਾਂ ਵੜ ਜਾਂਦੀਆਂ, ਘੁੱਟ ਚਾਹ ਦੇ ਕੇ ਅੰਦਰ ਤੇ ਮੁੜ ਕੇ ਕਿਤੇ ਭਾਂਡੇ ਚੁੱਕਣ ਹੀ ਨਹੀਂ ਆਉਂਦੀਆਂ। ਪਤਾ ਨਹੀਂ ਲੋਕਾਂ ਦਾ ਕਿੱਦਾਂ ਦਾ ਵਰਤੀਰਾ ਵਾ। ਮੈਂ ਖਾਂਦੀ ਆ ਰੋਟੀ ਹੁਣ ਇੱਕ ਅੱਧੀ, ਆਪਣੇ ਘਰ ਸਭ ਕੁਝ ਹੈਗਾ ਵਾ। ਤੋਰੀਆਂ ਦੀ ਸਬਜ਼ੀ ਤੇ ਹੈਗੀ ਆ, ਇਹਦੇ ਨਾਲ ਖਾ ਲੈਨੀ ਆ। ਆ ਗਈ ਆ। ਹਾਏ ਹਾਏ, ਕਿੱਡਾ ਡੱਬਾ ਖੰਡ ਦਾ ਭਰਿਆ। ਲੈ ਵੀ ਆ ਬੁੱਢੀ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਤੇ ਉੱਤੇ ਕਿਤੇ ਢੱਕਣ ਨਹੀਂ ਚੱਜ ਨਾਲ ਮੇਲਿਆ। ਖਰੇ ਇਹਨੂੰ ਕਾਹਦੀ ਛੇਤੀ ਆ ਕੀ ਇਹਨੇ? ਵਾਹਿਗੁਰੂ, ਕਿੱਦਾਂ ਦਾ ਚਕਲਾ ਸਾਡਾ ਭਾਰਾ, ਤੂੰ ਉੱਤੇ ਉਹ ਦੇ ਦੇ। ਲੈ ਤੇ ਪਾਣੀ ਉਦਾਂ ਹੀ ਵਿੱਚ ਚੋਣ ਡਿਆ। ਕੱਖ ਨਹੀਂ ਇਹਦਾ ਹਾਲ। ਜਦੋਂ ਸਬਜ਼ੀ ਹੈਗੀ ਸੀ ਤੇ ਪਨੀਰ ਕਾਹਦੀ ਵਾਸਤੇ ਬਣਾਇਆ? ਅਜੇ ਸਬਜ਼ੀ ਸਾਡੀ ਆ ਪਈ ਧਰਨ ਵਾਲੀ, ਕਿਤੇ ਸੁੱਕਣ ਡਈਆਂ ਸਬਜ਼ੀਆਂ। ਤੇ ਦੁੱਧ ਦਾ ਪਨੀਰ ਤੇ ਮਿੰਟ ਨਹੀਂ ਲੱਗਦਾ ਬਣਾਉਣ ਲੱਗਿਆਂ। ਪਰ ਇਹਨੂੰ ਮੱਤਾਂ ਉਦਾਂ ਕੌਣ ਦਵੇ? ਜੇ ਮੈਂ ਕਹਿੰਨੀ ਆ ਨਾ ਤੇ ਮਾਂ ਦਾ ਰੋਣਾ ਲੈ ਕੇ ਬਹਿ ਜਾਂਦੀ ਵਿੱਚ, ਮੈਂ ਦੁਖੀ ਆ, ਮੈਂ ਦੁਖੀ ਆ। ਐਦਾਂ ਇਹਨੂੰ ਕੋਈ ਨਹੀਂ ਦੁੱਖ ਹੈਗਾ, ਮਾਰ ਪਨੀਰ ਬਣਾਉਣ ਡਈ ਆ ਇਹ। ਮੈਨੂੰ ਤੇ ਪੁੱਛਣਾ ਨਾ ਨਾ ਹੋਇਆ ਵੀ ਮੰਮੀ ਪਨੀਰ ਬਣਾਉਣਾ ਕਿ ਕੀ ਕਰਨਾ। ਅੱਗੇ ਮੈਂ ਘਰੋਂ ਤੁਰਨਾ ਤੇ ਮੈਨੂੰ ਤੁਰਦੀ ਨੂੰ ਮਗਰ ਆਵਾਜ਼ ਮਾਰ ਕੇ ਪੁੱਛਣਾ ਵੀ ਸਬਜ਼ੀ ਕੀ ਬਣਾਉਣੀ ਜੇ ਵੇਲਾ ਕੁ ਵੇਲਾ ਹੋ ਗਿਆ ਤੇ।
ਨਿਆਣੇ ਵੀ ਨਾ। ਕਰਨ, ਕੀ ਮੇਰਾ ਵੀਰ ਆਇਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ, ਆਪਣਾ ਵੀ ਵਧੀਆ।
ਕੀ ਕਰਨ ਡੇ?
ਬਸ ਕੁਛ ਨੀ, ਆ ਵੇਖ ਆ ਕੇ ਵੇਖ ਕਿੱਦਾਂ ਪਹਿਲਾਂ ਨਿਆਣੇ ਖੇਡੇ ਹੀ ਮਿੱਟੀ 'ਚ, ਫਿਰ ਹੁਣ ਇਹਦੇ ਵਿੱਚ ਨਹਾ ਧੋ ਕੇ ਤੇ ਇਹਨਾਂ ਨੂੰ ਹੁਣ ਡੋਬ ਕੇ ਤੇ ਏਦਾਂ ਚੱਲ ਗਈ।
ਅੱਛਾ। ਕੱਪੜੇ ਬੜੇ ਗੰਦੇ ਕੀਤੇ ਇਹਨਾਂ ਨੇ।
ਆਹੋ, ਇਹਨਾਂ ਦੇ ਹੁਣ ਦਸ ਮਿੰਟ ਤੇ ਦਾਗ ਲੱਥ ਜਾਣਗੇ।
ਇਹਨਾਂ ਲੱਥਣੇ ਚਿੱਟੇ ਕੱਪੜੇ ਆ।
ਵੇ ਆਹੋ, ਮੈਂ ਕਿਹਾ ਚਲੋ ਹੁਣ ਇੱਥੇ ਡੋਬ ਦਿੰਨੀ ਆ, ਅਗਲੇ ਡਿਮਾਂਡਾਂ ਬੜੀਆਂ ਕਰਦੇ ਈ ਓ।
ਅੱਛਾ। ਠੀਕ ਹੈ।
ਹੋਰ ਤੂੰ ਸੁਣਾ?
ਬਸ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ ਬਸ ਵਧੀਆ, ਚੰਗਾ ਹੀ ਕੀਤਾ ਆ ਗਿਆ। ਮੇਰਾ ਬੜਾ ਹੀ ਅੱਜ ਮਨ ਸੀਗਾ ਕਿ ਤੂੰ ਆਵੇਂ, ਤੇ ਤੈਨੂੰ ਪਤਾ ਹੀ ਆ ਇੱਥੋਂ ਫਿਰ ਮੰਮੀ ਵੀ ਨੀ ਨਾ ਜਾਣ ਦਿੰਦੇ।
ਅੱਛਾ।
ਅੱਜ ਮੰਮੀ ਨੂੰ ਕਹਾਂ।
ਠੀਕ, ਉਹ ਮੇਰਾ ਵੀ ਜੀਅ ਕਰਨ ਡਿਆ ਸੀ, ਮੈਂ ਤੁਹਾਨੂੰ ਮਿਲ ਆਵਾਂ ਅੱਜ।
ਆਹੋ।
ਕਿੱਥੋਂ ਐਡਾ ਔਖੀ ਹੋ ਕੇ ਡੱਬਾ ਚੁੱਕ ਕੇ ਕਿੰਨੀ ਖੰਡ ਉੱਤੇ ਰੱਖੀ ਆ। ਪਹਿਲਾਂ ਤਾਂ ਮੈਂ ਇਹਨੂੰ ਪੁੱਛਾਂ, ਰੋਟੀ ਬਾਅਦ ਚ ਹੀ ਖਾਣੀ ਆ, ਵੀ ਆ ਇੰਨਾ ਅੰਨ ਖਰਾਬ ਕਰਨ ਡਈ ਆ, ਅਕਲ ਹੈਗੀ ਤੈਨੂੰ ਕਿ ਨਹੀਂ ਹੈਗੀ? ਲੈ ਇਹਨੂੰ ਮੈਂ ਹੁਣ ਕੀ ਪੁੱਛਣਾ ਪਨੀਰ ਕਹਿੰਦੀ ਬਣਾਇਆ, ਪਨੀਰ ਖਾਣ ਵਾਲਾ ਤੇ ਆ ਗਿਆ ਵਾ।
ਪਰ ਮੈਨੂੰ ਥੋੜੀ ਪਤਾ ਕਿਸੇ ਗੱਲ ਦਾ।
ਆਜਾ ਆਜਾ ਕਰਨ।
ਕਰਨ ਆਇਆ ਵਾ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਸਭ ਠੀਕ, ਤੁਸੀਂ ਸੁਣਾਓ ਆਪਣਾ?
ਹਾਂ ਠੀਕ ਆ ਪੁੱਤ। ਅੱਗੇ ਤਾਂ ਤੂੰ ਆਉਣਾ ਹੁੰਦਾ ਸੀ ਤੇ ਪੁੱਛੀਦਾ ਸੀ ਭੈਣ ਜੀ ਠੀਕ ਵਾ, ਤੇ ਹੁਣ ਵੇਖ ਲਾ ਵੀ ਸਾਰੀਆਂ ਹੀ ਆਸਾਂ ਮੁੱਕ ਗਈਆਂ।
ਹਾਂਜੀ। ਹਾਂਜੀ।
ਕੀ ਕਰਨਾ ਵਾ? ਆ ਜਾਓ।
ਕੋਈ ਹੋਰ ਤੁਸੀਂ ਸੁਣਾਓ ਆਪਣੀ ਸਿਹਤਾਂ?
ਆ ਜਾਓ ਅੰਦਰ। ਹਾਂ ਠੀਕ ਆ ਪੁੱਤ।
ਲੈ ਤੈਨੂੰ ਕਿੱਦਾਂ?
ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ, ਤੁਸੀਂ ਸੁਣਾਓ?
ਭੈਣ ਤੈਨੂੰ ਬ- ਬੜੀ ਮਿਸ ਕਰਨ ਡਈ ਤੈਨੂੰ।
ਅੱਛਾ।
ਲੈ ਅੱਜ ਪਹਿਲੇ ਦਿਨ ਯਾਦ ਕਰਨ ਲੱਗੀ ਆ? ਉਹਦਾ ਤਾਂ ਕੰਮ ਹੀ ਇਹੋ ਰੋਜ਼ ਦਿਹਾੜੀ। ਉਹ ਭਰਾਵਾ, ਭੈਣ ਭਰਾਵਾਂ ਦਾ ਪਿਆਰ ਹੀ ਇੰਨਾ ਹੁੰਦਾ ਵਾ ਵੀ ਜੀ ਕਰਦਾ ਵਾ ਵੀ ਮਿਲੀਏ, ਅਸੀਂ ਜਾਈਏ ਤੇ ਉਹ ਵੀ ਆਉਣ।
ਮੰਮ- ਆਹੋ, ਮੰਮੀ ਉਹ ਕਹਿਣ ਡਈ ਫੋਨ ਕਰਨਾ ਇਹਨੂੰ। ਚੱਲ।
ਆਹੋ ਤੇ ਚੰਗਾ ਹੋਇਆ ਤੂੰ ਮੇਰੇ ਵੱਲ ਵੇਖਿਆ ਹੀ ਬੜਾ ਬੁਰਾ। ਮੈਂ ਕੋਈ ਮਾੜੀ ਗੱਲ ਕਹਿਤੀ ਆ ਪੁੱਤ? ਜਿੱਦਾਂ ਦਾ ਤੂੰ ਆ ਤੇ ਉਦਾਂ ਦਾ ਹੀ ਕਰਨਾ ਵਾ।
ਚੱਲ ਮਾਤਾ।
ਆ ਜਾਓ।
ਕਰਨਾ।
ਹਾਂਜੀ।
ਆ ਲੈ ਕਰਨ।
ਮੈਂ ਤੇਰਾ ਠੀਕ ਠਾਕ ਹੀ ਕਰਨਾ?
ਹਾਂਜੀ, ਸਭ ਠੀਕ ਉਹ ਵੀ।
ਹੋਰ ਤੇਰੀ ਚਾਚੀ ਹੋਣੀ ਦੂਜੇ?
ਹਾਂਜੀ, ਉਹ ਵੀ ਸਭ ਠੀਕ।
ਜਾਣਾ ਨਾ ਵਾ ਉਧਰ?
ਹਾਂਜੀ ਹਾਂਜੀ, ਜਾਂਦਾ, ਉਹ ਵੀ ਆਉਂਦੇ ਆ।
ਅੱਛਾ ਅੱਛਾ, ਚੱਲ ਚੰਗਾ ਫੇਰ ਤੇ ਪੁੱਤ।
ਹਾਂਜੀ। ਹਾਂਜੀ।
ਏਦਾਂ ਹੀ ਆ, ਰਲ ਮਿਲ ਕੇ ਟਾਈਮ ਪਾਸ ਹੋਣਾ ਵਾ।
ਹਾਂਜੀ।
ਕੱਲਿਆਂ ਤੇ ਕਿਤੇ ਆਂਦੇ ਹੁੰਦੇ ਜੀ ਨਹੀਂ ਲੱਗਦਾ, ਏਦਾਂ ਹੀ ਹੁੰਦਾ ਵਾ ਵੀ ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਬਾਲੇ ਹੀ ਗਿਣਦੇ ਰਹੀਦਾ ਵਾ ਕੋਠੀਆਂ ਦੀਆਂ ਛੱਤਾਂ ਵੱਲ। ਹੁਣ ਤੇ ਚਲੋ ਕਈ ਲੈਂਟਰ ਪੈ ਗਏ ਆ, ਤੁਹਾਡੇ ਤੇ ਖਰੇ ਬਾਲੇ ਹੀ ਆ ਜੇ।
ਹਾਂਜੀ। ਹਾਂਜੀ, ਬਾਲੇ।
ਆਹੋ।
ਹਾਂਜੀ।
ਉਹ ਜਿੱਦਾਂ ਸਿਆਣਿਆਂ ਦੀਆਂ ਗੱਲਾਂ ਵੀ ਬਾਲੇ ਗਿਣਦੇ ਰਹੀਦਾ, ਸੋਚਾਂ ਸੋਚਦੇ ਰਹੀਦਾ ਵਾ।
ਹਾਂਜੀ।
ਤੇ ਮੰਮੀ, ਬਾਲੇ ਕਿਹੜੇ ਮਾੜੇ ਆ, ਠੰਡੇ ਰਹਿੰਦੇ ਕਮਰੇ।
ਆਹੋ, ਹੁਣ ਤੇ ਏਦਾਂ ਹੀ ਆ।
ਹੂੰ।
ਹੁਣ ਤੇ ਪੱਕ- ਪੱਕੀਆਂ ਕੋਠੀਆਂ ਵਾਲੇ ਵੀ ਲੋਕੀ ਬਾਲਿਆਂ ਵਾਲੇ ਪਾਉਣ ਡਿਆ ਪਏ ਆ। ਉਹ ਤੇ ਗੱਲ ਸਹੀ ਆ।
ਹੂੰ।
ਪੀ ਲਾ ਪਾਣੀ ਪੁੱਤ।
ਹੂੰ।
ਹਾਂਜੀ, ਕੋਈ
ਮੈਂ ਨਾਲੇ ਮਨਪ੍ਰੀਤ ਚਾਹ ਬਣਾ, ਨਾਲੇ ਰੋਟੀ ਖਾ ਲਾਂ ਮੈਂ, ਚੰਗਾ?
ਨਹੀਂ, ਕੋਈ ਨਹੀਂ, ਮੈਂ ਬਣਾਉਣੀ ਆ ਚਾਹ।
ਨਹੀਂ, ਮੈਂ ਤੇ ਰੋਟੀ ਖਾਣ ਲੱਗੀ ਆ ਤੇ ਫਿਰ ਮੈਂ ਨਹੀਂ ਆ ਵੀ ਚੱਲ ਮੈਂ ਵੇਖਾਂ ਬਾਹਰ ਇੱਕ ਵਾਰ, ਤੇ ਉਦੋਂ ਨੂੰ ਕਰਨ ਮਿਲ ਪਿਆ। ਉਹ ਤੇ ਪੀ ਲਾ ਪਾਣੀ ਹੋਰ ਕਿ ਬਸ?
ਆਹੋ।
ਨਹੀਂ ਨਹੀਂ, ਬਸ।
ਚੱਲ ਕੋਈ ਨਹੀਂ, ਕਰੋ ਗੱਲਾਂ ਬਾਤਾਂ।
ਕੋਕ ਹੈ ਨਹੀਂ?
ਹੂੰ।
ਕੋਕ ਹੈ ਨਹੀਂ?
ਨਹੀਂ ਹੈਗਾ, ਖਤਮ ਹੋ ਗਿਆ ਨਿਆਣੇ ਤੇ।
ਨਹੀਂ ਨਹੀਂ, ਕੋਕ ਕੀ ਕਰਨਾ, ਪਾਣੀ ਠੀਕ ਹੈ।
ਹਾਂ ਹਾਂ, ਉਹ ਯਾਰ ਸਿਹਤ ਨਹੀਂ ਸੀ ਠੀਕ, ਮੈਂ ਤੇ ਘਰੋਂ ਨਿਕਲਿਆ ਹੀ ਨਹੀਂਗਾ। ਅੱਜ ਜਰਾ ਕੁ ਮੈਨੂੰ ਚੰਗਾ ਲੱਗਣ ਡਿਆ ਤੇ ਮੈਂ ਇਧਰੋਂ ਨਹਿਰ ਵੱਲ ਗੇੜਾ ਮਾਰ ਕੇ ਆਉਣਾ। ਹਾਂ, ਉਹ ਭਤੀਏ ਨੇ ਵੀ ਆ ਪੰਗਾ ਜਿਹਾ ਲਿਆ ਵਾ, ਮੈਂ ਜਾਣ ਕੇ ਹੀ। ਜਦੋਂ ਪੈਸਾ ਕੋਲ ਕੋਈ ਨਹੀਂ ਤੇ ਮਿਸਤਰੀ ਲਾਉਣ ਦਾ ਵੀ ਕੀ ਫਾਇਦਾ। ਹੂੰ ਹੂੰ ਚੱਲ ਬਣਾ ਲੈ, ਇੱਥੇ ਹੀ ਨਹੀਂ ਰਹਿਣਾ ਵਾ। ਅੱਜ ਕੱਲ ਮੁੰਡਿਆਂ ਦਾ ਤੈਨੂੰ ਪਤਾ ਹੀ ਆ। ਆਹੋ, ਉਹ ਕੋਈ ਨਹੀਂ, ਜੇ ਵੇਚ ਦੂਗਾ ਤੇ ਮੈਂ ਖਰੀਦ ਲੈਣਾ ਵਾ ਕਿ ਉੱਥੇ ਕੀ ਆ। ਆਹ, ਬਣਾਉਣ ਲੈਣ ਦੇ ਇਹਨੂੰ, ਬਣਾਉਣ ਦੇਗੇ। ਹਾਂ ਹਾਂ, ਚੱਲ ਬਣਾ ਲੈਣ ਦੇ, ਕੋਈ ਨਹੀਂ। ਅਵਲ ਤੇ ਇਹਨੇ ਆਪਣੀ ਭੈਣ ਕੋਲ ਚੱਲ ਜਾਣਾ ਯਾਰ। ਹਾਂ, ਤੇ ਜੇ ਨਹੀਂ ਤੇ ਇਹੋ ਜਿਹੇ ਨਹੀਂ ਇੱਥੇ ਇਕੱਲੇ ਜਾੜ ਦੇ ਵਿੱਚ ਇਹਨੇ ਰਹਿਣਾ ਵਾ ਕਿਤੇ। ਇਹਦੇ ਨਾਲ ਕਵਾਉਂਦਾ ਤੇ ਇਹਨੂੰ ਕੋਈ ਨਹੀਂਗਾ। ਜਦੋਂ ਇਹ ਨਹੀਂ ਕਿਸੇ ਨਾਲ ਕੂੰਦਾ ਤੇ ਇਹਨੂੰ ਕਿਸੇ ਨੇ ਕਵਾਉਣਾ।
ਅੱਜ ਪਤਾ ਨੀ, ਅੱਜ ਤੇ ਮਿਸਤਰੀ ਵੀ ਨੀ ਕੋਈ ਨਹੀਂ ਦਿਖਣ ਡਿਆ, ਆਪ ਨਾ ਉਹ ਹੀ ਦਿਖਣ ਡਿਆ ਕਿਤੇ, ਵੇਖ ਬੂਹੇ ਉਦਾਂ ਹੀ ਖੁੱਲੇ ਖੱਲੇ ਛੱਡੇ। ਹਾਂ ਚੱਲ ਠੀਕ ਆ ਯਾਰ, ਮੀਂਹ ਆਉਣ ਡਿਆ ਪਿਆ ਵਾ, ਮੈਂ ਮੇਰੇ ਕੋਲ ਘਰ ਹੀ ਨਹੀਂ ਪਹੁੰਚਿਆ ਜਾਣਾ, ਛਿੱਟਾਂ ਜੇ ਲੱਥ ਗਈਆਂ। ਇੱਧਰ ਨਹੀਂ ਆਉਣ ਡਿਆ, ਉਹ ਜਿੱਥੇ ਬੱਦਲ ਹੀ ਉੱਥੇ ਵਰ ਜਾਂਦਾ ਹੁੰਦਾ। ਚੱਲ ਠੀਕ ਆ, ਅੱਜ ਤੇ ਸੁੰਨ ਮਸਾਨ ਹੀ ਪਈ ਏ ਇੱਥੇ ਜਿਹੜੇ ਘਰ ਜਿਹਾ ਬਣਾਉਣ ਡਿਆ ਵਾ। ਓਏ ਆਹੋ ਬਾਲਿਆਂ ਜੇ ਵਾਲੇ ਸ਼ੁਰੂ ਕੀਤੇ ਯਾਰ। ਚੰਗਾ ਚੰਗਾ। ਉਹ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਪੰਜ ਸੱਤ ਮਰਨ ਗਵਾਂਢਣਾ ਗਵਾਂਢਣਾ, ਤੇ ਰਹਿੰਦੀਆਂ ਨੂੰ ਤਾਪ ਚੜੇ। ਏ ਕਰਨ ਓਏ, ਓ ਕਰਨ, ਵੇ ਉਹ ਮੁੰਡਾ ਆਵਾਜ਼ ਨਹੀਂ ਦੇਣ ਡਿਆ, ਉਹ ਏਡਾ ਢੀਠ ਵਾ ਕਿਤੇ। ਓ ਕਰਨ ਲੈ ਹੈ ਉਹ ਗੱਲ, ਇਹਨੂੰ ਬ- ਦੱਸ ਬੋਲਾ ਹੋਊਗਾ ਇਹ, ਇਹਨੂੰ ਨੀ ਪਤਾ ਲੱਗਦਾ ਵੀ ਤਾਇਆ ਆਵਾਜ਼ਾਂ ਮਾਰਨ ਡਿਆ ਤੇ ਮੈਂ ਆਵਾਜ਼ ਦਵਾਂ ਉਹਨੂੰ ਗਾੜੀ। ਓ ਕਰਨ ਹੈ ਇੱਥੇ ਕੋਈ ਵੀ ਨਹੀਂ ਗਾ, ਸਮਾਨ ਇਹਨੇ ਉਦਾਂ ਸੁੱਟਿਆ। ਆਹਾ ਠੀਕ। ਜਿਹੜਿਆਂ ਬਾਗਾਂ ਦੇ ਗਲੜ ਪਟਵਾਰੀ ਬਣਨਗੇ, ਬਣਾ ਲਓ ਜਿੰਨਾ ਬਣਦਾ। ਕੱਲ ਨੂੰ ਤੇ ਪੈਲੀ ਇਹਨੇ ਠੇਕੇ ਤੇ ਦੇਤੀ ਦਿੱਤੀ ਆ ਤੇ ਵਾਹੀ ਇੱਕੋ ਹੋਣੀ ਨਹੀਂ। ਇੱਥੇ ਨੇ ਰਹਿਣਾ ਵਾ, ਜਿੱਥੇ ਕੰਮ ਕਰੂਗਾ ਉੱਥੇ ਆਪੇ ਕਿਰਾਏ ਤੇ ਰਹੀ ਜਾਊਗਾ। ਇੱਥੇ ਜੱਟ ਦਾ ਹੀ ਮੰਜਾ ਹੋਊਗਾ। ਵਧੀਆ ਵਧੀਆ, ਇੱਥੇ ਪੱਖਾ ਲਾ ਲਿਆ ਕਰੂੰਗਾ ਨਾ ਇੱਥੇ ਮੈਂ।
ਹਾਂ।
ਕਿੱਧਰ?
ਮੰਗਾਉਣਾ ਕੋ ਮਾਤਾ?
ਆਹੋ ਮਗਾਉਣਾ ਕੋ ਤੂੰ ਅਜੇ ਮੁੰਡੇ ਨੇ ਤੇ ਮਗਰੋਂ ਪੈਰ ਪਾਇਆ, ਤੂੰ ਪਹਿਲੋਂ ਤੁਰ ਪਿਆ ਸਕੂਟਰੀ ਲੈ ਕੇ, ਕਿੱਥੇ ਚੱਲਿਆ ਵਾ? ਉਹਦੇ ਲਾਗੇ ਬਹਿ ਕੇ ਗੱਲਾਂ ਬਾਤਾਂ ਕਰ।
ਗੱਲਾਂ ਬਾਤਾਂ ਮੈਂ ਹਾਲ ਚਾਲ ਪੁੱਛ ਲਿਆ, ਮੈਂ ਖਾਣ ਵਾਸਤੇ ਲਿਆਵਾਂ ਮੁੰਡੇ ਵਾਸਤੇ ਕੋ।
ਹਾਏ ਰੱਬਾ।
ਤੇ ਮੰਮੀ ਨਿਰਾ ਪਾਣੀ ਪਿਆ ਲਿਆ ਅੱਗੇ, ਹੁਣ ਮੈਂ ਕੋਕ ਕੂਕ ਲਿਆਵਾਂ ਨਾ ਖਵਾਣ ਨੂੰ ਲਿਆਵਾਂ ਕੋ।
ਰੈਸਟੋਰੈਂਟ 'ਚ ਲੈ ਜਾ। ਸ਼ਰਮ ਦਾ ਘਾਟਾ ਤੁਹਾਨੂੰ, ਮੈਂ ਨਹੀਂ ਅਕਲ ਪਤਾ ਨਹੀਂ ਨਾ ਤੈਨੂੰ ਤੇ ਨਾ ਤੇਰੀ ਰੰਨ ਨੂੰ, ਤੁਹਾਨੂੰ ਦੋਵਾਂ ਨੂੰ ਹੀ ਨਹੀਂ ਆਉਣੀ। ਮੈਂ ਤੇ ਨਹੀਂ ਜਿੰਨਾ ਚਿਰ ਮੈਂ ਜੀਨੀ ਆ ਨਾ, ਚੱਲ ਅੱਛਾ ਇਹਨਾਂ ਦਾ ਕੁਝ ਬਣ ਜੇ, ਪਰ ਜਦੋਂ ਮੈਂ ਅੱਖਾਂ ਮੀਟ ਗਈ ਨਾ, ਅੱਖਾਂ ਤੁਹਾਡੀਆਂ ਉਦੋਂ ਖੁੱਲਣੀਆਂ ਵਾ।
ਤੇ ਮੰਮੀ
ਕੀ ਖਾਣ ਨੂੰ ਲਿਆਉਣਾ ਵਾ? ਅਜੇ ਦੀ ਮਾਂ ਮਰੀ ਨੂੰ ਕਿਹੜਾ ਚਿਰ ਹੋਇਆ ਵਾ, ਕੋਕ ਲੱਭਣ ਡਿਆ ਵਾ ਕਿ ਕੋਕ ਨਹੀਂ ਦਿੱਤਾ ਉਹਨੂੰ। ਉਹ ਕੋਕ ਤੇ ਲੱਗਾ ਵਾ, ਉਹ ਘਰੋਂ ਕੋਕ ਹੀ ਪੀਂਦਾ ਆਉਂਦਾ ਵਾ ਉੱਥੋਂ।
ਤੇ ਮੰਮੀ, ਉਹ ਹੁਣ ਸਭ ਕੁਝ ਹੋ ਗਿਆ, ਹੁਣ ਕੋਈ ਮਾਂ ਹੀ ਇੱਥੇ ਕਰੀ ਜਾਣੀ ਹੈ।
ਹਾਂ, ਕਿਹਦਾ ਆਉਂਦਿਆ ਫੋਨ ਪਹਿਲਾਂ? ਹਾਂ ਵੇ।
ਇਹ ਵੀ ਉਹ ਸਾਹਿਬ ਦਾ ਆਉਣ ਡਿਆ ਵਾ।
ਕੁਛ ਨੀ ਗਾ ਲੈਣ ਜਾਣਾ, ਬੰਦਿਆਂ ਵਾਂਗੂ ਅੰਦਰ ਬਹਿ ਜਾ।
ਹੂੰ
ਇੰਨਾ ਪਨੀਰ ਬਣਾ ਕੇ ਬੈਠੀ ਆ, ਉਹ ਕਿਹਦੇ ਵਾਸਤੇ ਬਣਾਇਆ ਇਹਨੇ?
ਪਨੀਰ ਤੇ ਨਿਆਣਿਆਂ ਵਾਸਤੇ ਬਣਾਇਆ ਵਾ।
ਲੈ ਵੀ ਰੰਨ ਦਾ ਮਜੂਰ ਨਾ ਬਣਿਆ ਕਰ, ਬੜੀ ਵਾਰ ਤੈਨੂੰ ਮੈਂ ਕਿਹਾ ਈ, ਉਹ ਬੰਦਿਆਂ ਵਾਲੀ ਗੱਲ ਕਰਿਆ ਕਰ। ਨਿਆਣਿਆਂ ਵਾਸਤੇ ਬਣਾਇਆ ਵਾ?
ਉਹ ਤੋਰੀਆਂ ਬਣੀਆਂ ਵਾ ਉਦਾਂ, ਉਹ ਨਿਆਣਿਆਂ ਵਾਸਤੇ ਇੰਨਾ ਕੁ ਪਨੀਰ ਬਣਾਇਆ ਨੇ, ਉਹ ਤੋਰੀਆਂ ਤੋੜਨ ਲਈ ਆ ਘਾਹ 'ਚ ਵੜ ਕੇ।
ਤੋਰੀਆਂ ਤੇ ਪਈਆਂ ਮੈਂ ਵੀ ਵੇਖ ਲੀਆਂ ਵਾ, ਕੱਦੂ ਪਹਿਲਾਂ ਕੱਲ ਦਾ ਪਿਆ ਉਹ ਨਹੀਂ ਧਰਿਆ, ਤੋਰੀਆਂ ਉੱਤੇ ਟੰਗ ਲੀਆਂ ਵਾ ਤੇ ਪਨੀਰ ਇੰਨਾ ਬਣਾ ਕੇ ਤੇ ਐਡਾ ਖੰਡ ਵਾਲਾ ਡੱਬਾ ਉੱਤੇ ਰੱਖਿਆ, ਜੇ ਡੱਬਾ ਮੈਂ ਚੁੱਕਣ ਲੱਗੀ ਢੱਕਣ ਮੇਰੇ ਹੱਥ 'ਚ ਆ ਗਿਆ, ਸਾਰੀ ਖੰਡ ਡੁੱਲ ਜਾਣੀ ਸੀ। ਕਿੰਨਾ ਇਹ ਨਾਸ ਕਰਦੀ ਫਿਰਦੀ, ਪਹਿਲਾਂ ਮੈਨੂੰ ਇਹ ਗੱਲ ਦੱਸ।
ਤੇ ਮੰਮੀ, ਜੇ ਕੋਈ ਆ ਗਿਆ ਵਿਚਾਰਾ ਤੇ ਫਿਰ ਕੀ ਹੈ, ਖਵਾਲਦਾ ਕੁਛ ਦੇ।
ਕੋਈ ਨੀ ਫੇਰ ਬਣਾਇਆ ਪਨੀਰ ਖਵਾ ਲਓ, ਜਾਓ ਖਵਾ ਲਓ। ਇਹ ਬਣਾ ਕੇ ਨਾ ਪਨੀਰ ਮੁੱਕ ਜਾਂਦਾ।
ਉਹ ਕੁੜੀ ਦੀ ਕਾਪੀ ਵੀ ਲਿਆਉਣੀ ਸਮਰੀਤ ਦੀ।
ਕਾਪੀ ਆ ਜੂਗੀ ਫੇਰ। ਚੱਲ ਤੂੰ ਬੋਰ ਮਾਰਨਾ, ਕੋਈ ਚਾਬੀ ਨਹੀਂ ਮਿਲਣੀ। ਜਦੋਂ ਉਹ ਪਨੀਰ ਮੁੱਕ ਜੂਗਾ ਨਾ, ਹੋਰ ਦੁੱਧ ਲੈ ਆਈ, ਮੁੱਲ ਥੋੜਾ ਹੋਊਗਾ ਤੇ ਫੇਰ ਪਨੀਰ ਬਣਾ ਲਓ, ਫੇਰ ਬਣਾ ਲਓ। ਕਦੀ ਪਕੌੜੇ ਕੱਢੋ ਪਨੀਰ ਵਾਲੇ, ਕਦੀ ਸਬਜ਼ੀ ਬਣਾਓ ਪਨੀਰ ਦੀ, ਕਦੀ ਸੁੱਕਾ ਭੁੰਨ ਭੁੰਨ ਖਾਓ। ਫਿੱਟੇ ਮੂੰਹ ਤੁਹਾਡੀ ਕਰਤੂਤ ਦਾ ਹੀ।
ਮਾਤਾ ਕੋ ਤੇ ਹੋਰ ਪ੍ਰਾਹੁਣੇ ਆਉਂਦੇ ਉਦੋਂ ਬੜਾ ਭਾਈ ਭਾਈ ਕਹਿੰਦੀ ਆਹ ਲਾਇਆ, ਆਹ ਲਾਇਆ, ਸਮੋਸੇ ਲਾਇਆ। ਇਹਨੇ ਮਾਤਾ ਨੇ ਵੀ ਮੈਨੂੰ ਨੌਕਰ ਹੀ ਬਣਾ ਕੇ ਰੱਖਿਆ ਉਹ ਘਰ ਦਾ। ਇੰਨਾ ਘਰ ਦਾ ਕੰਮ ਕਰਦਾ ਵਾਂ ਤੇ ਜੇ ਵਿਚਾਰਾ ਆ ਗਿਆ ਤੇ ਉਹਨੂੰ ਵਾਸਤੇ ਕੌਣ, ਮੈਨੂੰ ਹੁਕਮ ਹੀ ਹੈ ਨਹੀਂ ਕੋਈ ਚੀਜ਼ ਲਿਆਉਣ ਦਾ।
ਜੀ ਸਮਰੀਤ ਤੇ ਗੁਰਵਰ ਕਿੱਥੇ ਜੀ?
ਇੱਥੇ ਹੀ ਆ, ਇੰਨਾ ਸਤਾਉਣ ਦੇ ਨਾ ਅੱਜ, ਕੋਈ ਨਹਾਤਾ ਧੋਤਾ ਨਹੀਂ ਆ, ਕੋਈ ਕੁਛ ਨਹੀਂ, ਬਸ ਜੋ ਕਦੀ ਆਹ ਬਣਾ ਦੇ, ਕਦੀ ਉਹ
ਅੱਛਾ।
ਮੰਮਾ, ਸਤਿ ਸ਼੍ਰੀ ਅਕਾਲ।
ਬਣਾ ਦੇ। ਆ ਗਈ ਕਿ ਨਹੀਂ?
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਹੈ?
ਵਧੀਆ।
ਸ਼ੈਤਾਨ ਦਾ ਨਾਂ ਲਿਆ ਤੇ ਸ਼ੈਤਾਨ ਹਾਜ਼ਰ।
ਵਧੀਆ।
ਹਾਂ, ਤੇ ਸ਼ੈਤਾਨ ਥੋੜ੍ਹਾ ਮੈਂ।
ਹੋਰ ਕੀ ਆ, ਇੰਨਾ ਸਤਾਉਣ ਦੇ ਨਾ ਕਰਨ, ਭੋਲੀ ਦੀ
ਮੈਂ ਤੇ ਭੋਲੀ ਭਾਲੀ ਜਿਹੀ ਕੁੜੀ ਆ।
ਅੱਛਾ।
ਤੇ ਫੀਲਿੰਗ ਹੀ ਆ। ਮੈਂ ਤੋਰੀਆਂ ਦੀ ਸਬਜ਼ੀ ਬਣਾਈ ਨਾ ਜੀ, ਪਨੀਰ ਬਣਾ ਕੇ ਦੋ। ਹੁਣ ਮੈਂ ਪਨੀਰ
ਉਹ ਸੱਚ ਚੇਤਾ ਹੀ ਭੁੱਲ ਗਿਆ, ਕਦੋਂ ਬਣਾਉਣੀ? ਮੈਨੂੰ ਭੁੱਖ ਲੱਗਣ ਦੀ ਆ।
ਬਸ ਬਣਾਉਣ ਲੱਗੀ ਆ ਹੁਣ ਮੈਂ, ਨਾਲੇ ਮਾਮੂ ਨੂੰ ਰੋਟੀ ਖਵਾਉਂਦੇ ਆ ਤੇ ਨਾਲੇ ਤੁਸੀਂ ਖਾ ਲਿਓ, ਠੀਕ ਆ?
ਨਹੀਂ ਕੋਈ ਗੱਲ ਨਹੀਂ, ਇਹਨਾਂ ਨੂੰ ਖਵਾਲ ਦਿਓ ਪਹਿਲਾਂ, ਭੁੱਖ ਲੱਗੀ ਹੋਣੀ ਹੈ।
ਨਾ, ਪਰੌਂਠੇ ਖਾ ਲਏ ਈ ਓ।
ਅੱਛਾ।
ਪਹਿਲਾਂ ਮੈਨੂੰ ਕਹਿੰਦੀ ਵੀ ਮੈਂ ਤੋਰੀਆਂ ਬਣਾਉਣ ਲੱਗੀ, ਮੈਂ ਨਹੀਂ ਖਾਣੇ ਮੰਮਾ, ਮੈਂ ਤੇ ਚੂਰੀ ਖਾਣੀ ਆ।
ਹਾਂਜੀ।
ਫਿਰ ਮੈਂ ਅਹ, ਚੂਰੀ ਲਈ ਰੋ- ਮੋਟੀਆਂ ਰੋਟੀਆਂ ਪਕਾਉਣ ਲੱਗੀ, ਨਹੀਂ ਮੰਮਾ, ਚੇਂਜ ਹੋ ਗਿਆ ਪਲਾਨ, ਮੈਂ ਤੇ ਪਰੌਂਠੇ ਖਾਣੇ ਚਾਅ ਨਾਲ।
ਅੱਛਾ।
ਬਸ ਮਤਲਬ ਵੀ ਨਾ ਹੋ ਜਾਵੇ ਕਿਸੇ ਪਾਸੇ।
ਠੀਕ ਹੈ।
ਤੇ ਮੈਂ ਵੀ ਸੋਚਿਆ ਫਿਰ, ਮੈਂ ਕਿਹਾ ਚੱਲ ਹੁਣ ਕੀ ਕਰਾਂ, ਹੁਣ ਜਦੋਂ ਆਪ ਨੂੰ ਠੋਕਰ ਲੱਗੀ ਹੋਵੇ ਕਰਨ।
ਹਾਂਜੀ।
ਫਿਰ ਮੈਂ ਕਿਹਾ ਚੱਲ ਬਣਾ ਦਿੰਨੀ ਆ ਜਿੰਨਾ ਚਿਰ।
ਹੁਣ ਬਾਹਰ ਨਿਆਣੇ ਨਿਆਣੇ ਇਦਾਂ ਹੀ ਕਰਦੇ ਹੁੰਦੇ ਆ।
ਹੂੰ ਫਿਰ ਅੱਗੋਂ ਕਹਿ ਦਿੰਦੀ ਆ, ਮੰਮਾ ਤੁਸੀਂ ਤੇ ਮਾਮੂ ਨਹੀਂ ਏਦਾਂ ਕਰਦੇ।
ਅੱਛਾ।
ਤੇ ਮੈਂ ਕਿਹਾ ਸਾਰਾ ਕੁਝ ਤੁਹਾਡੇ ਵਾਲਾ ਹੀ ਕਰਦੇ ਹੁੰਦੇ ਸੀਗੇ ਭੈਣਾ।
ਠੀਕ ਹੈ।
ਹਾਂ,
ਹੋਰ ਸੁਣਾਓ, ਪੜ੍ਹਾਈ ਕਿਵੇਂ ਚੱਲਦੀ?
ਵਧੀਆ।
ਵਧੀਆ ਚਾਹੀਦੀ।
ਚਲੋ ਹੁਣ ਜਾ ਕੇ ਨਾ ਸਿਰ ਖੋਲ ਤੇ ਨਾਲੇ ਨਹਾ ਕੇ ਕੱਪੜੇ ਚੇਂਜ ਕਰ, ਠੀਕ ਆ?
ਇੱਕੋ ਡਾਇਲੌਗ ਤੁਹਾਡਾ ਸਵੇਰ ਦਾ ਹੀ।
ਤੇ ਇਹੋ ਹੀ ਬੋਲਣਾ ਵਾ। ਚੱਲ ਮਾਮੂ ਲਾਗੇ ਬਹਿ ਕੇ ਗੱਲਾਂ ਬਾਤਾਂ ਕਰ ਤੇ ਮੈਂ ਆ ਗਈ।
ਕੋਈ ਨੀ, ਬਹਿ ਜਾਓ ਭੈਣ ਤੁਸੀਂ ਵੀ।
ਨਹੀਂ, ਮੈਂ ਲਿਆਵਾਂ ਚਾਹ ਚੂ।
ਚਲੋ ਕੋਈ ਨੀ। ਹੋਰ ਗੁਰਵਰ ਕਿੱਥੇ?
ਉਹ ਸੌਂ ਵੀ ਗਿਆ।
ਇੰਨੀ ਛੇਤੀ ਸੌਂ ਵੀ ਗਿਆ?
ਹਾਂ, ਪਹਿਲਾਂ ਉੱਠ ਗਿਆ ਹੈਗਾ, ਹੁਣ ਫਿਰ ਤੋਂ ਸੌਂ ਗਿਆ।
ਅੱਛਾ, ਠੀਕ ਆ।
ਜੇ ਮੈਂ ਕਹਿ ਹੀ ਦਿੱਤਾ ਵੀ ਗੱਲਾਂ ਕਰ ਲੋ, ਗੱਲਾਂ ਹੀ ਕਰੀ ਗਈ ਉੱਥੇ। ਚਾਹ ਲੈ ਜਾਂਦੀ ਆਣ ਕੇ।
ਅੰਮਾ, ਚਾਹ ਲੈ ਕੇ ਜਾਵਾਂਗੇ ਜਾਂ ਮੈਂ ਫਿਰ ਗੰਢੇ ਕੱਟ ਕੇ ਤੇ ਤੜਕਾ ਲਾਣਾ ਪਨੀਰ ਨੂੰ? ਪਨੀਰ ਚੁੱਕਦਾ ਜੇ?
ਪਹਿਲਾਂ ਮੈਨੂੰ ਇਹ ਗੱਲ ਚੁੱਕਦਾ ਵਾ। ਪਹਿਲਾਂ ਮੈਨੂੰ ਇਹ ਗੱਲ ਦੱਸ, ਆਏ ਗਏ ਨੂੰ ਪਹਿਲਾਂ ਚਾਹ ਪਿਆਲੀ ਦੀ ਕਿ ਪਹਿਲਾਂ ਸਬਜ਼ੀਆਂ ਬਣਾਈ ਦੀਆਂ ਵਾ?
ਨਹੀਂ, ਸਮਰੀਤ ਕਹਿਣ ਡਈ ਆ ਵੀ ਮੈਂ ਮੰਮਾ ਬਣਾ ਦੇ ਪਨੀਰ ਤੇ ਮੈਂ ਖਾਣਾ ਵਾ।
ਹਾਏ ਦੇ ਰਹਿਣ ਦੇ ਭੈਣਾ, ਉਹਨੂੰ ਚਾਹ ਫੜਾ ਲਾ ਪਹਿਲਾਂ ਮੁੰਡੇ ਨੂੰ ਘੁੱਟ ਤੇ ਚਾਹ ਪਿਆਲ ਦੇ। ਤੇ ਨਾਲੇ ਮੇਰੀ ਗੱਲ ਸੁਣ, ਸਮਰੀਤ ਕਹਿੰਦੀ ਪਨੀਰ ਖਾਣਾ ਵਾ ਤੇ ਕੋਕ ਵੀ ਸਮਰੀਤ ਮੰਗਣ ਡਈ ਆ।
ਨਹੀਂ, ਸਮਰੀਤ ਦੀ ਤੇ ਕਾਪੀ ਲਿਆਉਣ ਵਾਲੀ, ਕੋਕ ਮੰਗ ਲਿਆ ਨੇ।
ਆਹੋ, ਕੋਕ ਮੰਗ ਲਿਆ ਉਹਨੇ। ਮਨਜੋਤ ਨੂੰ ਮੈਂ ਪੁੱਛਿਆ ਵੀ ਕਿੱਥੇ ਚੱਲੇ ਆ, ਮਨਜੋਤ ਕਹਿੰਦਾ ਮੈਂ ਪ੍ਰਾਹੁਣੇ ਵਾਸਤੇ ਕੋਕ ਲੈਣ ਚੱਲਿਆ। ਪਹਿਲਾਂ ਦੋਵੇਂ ਜੀ ਸਲਾਹ ਕਰ ਲਿਆ ਕਰੋ ਵੀ ਝੂਠ ਬੋਲਣਾ ਵਾ ਕਿ ਸੱਚ ਬੋਲਣਾ ਵਾ। ਜਦੋਂ ਸਾਰਾ ਰੌਲਾ ਰੱਪਾ ਪੈ ਕੇ ਹਟ ਗਿਆ ਤੇ ਮਗਰੋਂ ਥੋੜੀ ਮੈਨੂੰ ਕਹਿੰਦਾ ਮੈਂ ਤਾਂ ਇਹ ਸਮਰੀਤ ਦੀ ਕਾਪੀ ਲੈਣ ਚੱਲਿਆ। ਇਹ ਚਲਾਕੀਆਂ ਹੋਰ ਕਿਸੇ ਨੂੰ ਦੱਸਿਆ ਕਰੋ, ਮੈਂ ਤੈਨੂੰ ਦੱਸਾਂ।
ਮੰਮੀ, ਰੌਲਾ ਕਿੰਨੇ ਪਾਤਾ?
ਕੀ ਰੌਲਾ ਕਿਹਨੇ ਪਾਤਾ?
ਆਪੇ ਤੇ ਕਹਿੰਦੇ ਰੌਲਾ ਪੈਣ ਲੱਗ ਗਿਆ।
ਤੇ ਰੌਲਾ ਜਦੋਂ ਮੈਂ ਉਹਨੂੰ ਪੁੱਛਿਆ ਵੀ ਕਿੱਥੇ ਚੱਲਿਆ, ਕਹਿੰਦਾ ਮੈਂ ਕੋਕ ਲੈਣ ਚੱਲਿਆ, ਤੇ ਰੌਲਾ ਪੈਣਾ ਨਹੀਂਗਾ। ਇੱਕ ਬੰਨੇ ਤੂੰ ਪਨੀਰ ਬਣਾ ਬਣਾ ਬੈਠੀ ਆ, ਇੱਕ ਬੰਨੇ ਤੂੰ ਕੋਕ ਲੈਣ ਘਲਾਉਣ ਡਈ ਆ। ਥੋੜੀ ਬਹੁਤੀ ਅਕਲ ਨੂੰ ਹੱਥ ਮਾਰੋ। ਇਹਨੇ ਤਾਂ ਹੁਣ ਰੋਜ਼ ਦਿਹਾੜੀ ਆਇਆ ਹੀ ਰਿਹਾ ਕਰਨਾ ਵਾ, ਕਿਉਂਕਿ ਉਹਦੀ ਮਾਂ ਨਹੀਂ ਹੈਗੀ। ਚਲੋ ਆ ਗਿਆ ਚੱਲ ਗਿਆ, ਤੇ ਰੋਜ਼ ਦਿਹਾੜੀ ਪਨੀਰ ਤੇ ਕੋਕ ਲਿਆ ਕੇ ਰੱਖਿਆ ਕਰੇਗੀ। ਕਿੰਨੀਆਂ ਬਿਮਾਰੀਆਂ, ਲੋਕੀ ਕਹਿੰਦੇ ਕੋਕ ਪੀਓ ਨਾ, ਤੇ ਤੂੰ ਆਨੀ ਮੇਰਾ ਵੀਰ ਨੇ ਖਰੇ ਅੱਜ ਹੀ ਰੱਜ ਲੈਣਾ ਸਾਰਾ, ਤੇ ਮੁੜ ਕੇ ਭਾਵੇਂ ਚਾਰ ਦਿਨ ਭੁੱਖਾ ਰਵੇ ਤੇ ਤਾਂ ਵੀ ਰੱਜਿਆ ਹੀ ਰਹਿਣਾ ਵਾ। ਪਰ ਨਹੀਂ, ਜਿਹੜੀ ਡੰਗ ਦੀ ਰੋਟੀ ਖਾਣੀ ਉਦੋਂ ਉਹੀ ਹਜਮ ਹੋਣੀ, ਮੁੜ ਕੇ ਭੁੱਖ ਫੇਰ ਲੱਗ ਜਾਂਦੀ ਹੁੰਦੀ ਆ।
ਮੰਮੀ, ਕਰਨੇ ਕਿਹੜਾ ਕੋਈ ਚੀਜ਼ ਨਹੀਂ ਵੇਖੀ, ਤੁਸੀਂ ਵੀ ਫਿਰ ਉੱਚੀ ਉੱਚੀ ਬੋਲਣ ਲੱਗ ਗਏ ਜੇ। ਮੈਂ ਆ ਘਰ ਲਈ ਹੋਈ ਮਰਦੀ ਜਾਣ ਡਈ ਆ, ਜੋ ਧਾਰਾਂ ਤੋਂ ਲੈ ਕੇ ਸਾਰਾ ਕੰਮ ਕਰਦੀ ਫਿਰਦੀ ਆ, ਤੇ ਤੁਸੀਂ ਇੰਨਾ ਤੇ ਵੇਖ ਲਓ, ਵਿਚਾਰਾ ਨਿਆਣਾ ਜਿਹਾ ਆ ਕੇ ਬੈਠਾ ਵਾ।
ਨੀ ਭੈਣਾ,
ਪਨੀਰ ਤੇ ਬਣਾਇਆ ਵਾ, ਸਮਰੀਤ ਨੇ ਬਣਵਾਇਆ ਵਾ ਕਰਨ ਵਾਸਤੇ, ਤੇ ਕਰਨ ਨੂੰ ਤੇ ਮੈਂ ਓਦਾਂ ਹੀ ਰੁੱਖੀ ਮਿੱਸੀ ਵੀ ਰੱਖਦਾ ਤੇ ਉਹਨੇ ਖਾ ਕੇ ਗਾਂਹ ਜਾਣੀ ਆ।
ਸਮਰੀਤ ਨੇ ਸਮਰੀਤ ਨੇ ਤੇ ਪਰੌਂਠੇ ਖਾਦੇ। ਮੈਂ ਸਮਰੀਤ ਨੂੰ ਪੁੱਛਿਆ ਪੁੱਤ ਕੀ ਖਾਣਾ, ਆਂਦੀ ਮੈਂ ਦਾਦੀ ਪਰੌਂਠੇ ਖਾ ਲਏ ਆ। ਤੂੰ ਕਿਉਂ ਝੂਠ ਬੋਲਦੀ ਆ?
ਮੰਮੀ, ਮੈਨੂੰ ਕੀ ਲੋੜ ਪਈ ਹੈ ਝੂਠ ਬੋਲਣ ਦੀ? ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਜਾਂ ਸਮਰੀਤ ਨੂੰ ਪੁੱਛ ਲੈ ਭਲਾ ਖਾਦੇ ਨਹੀਂ ਪਰੌਂਠੇ?
ਮੰਮੀ, ਮੈਂ ਨਹੀਂ ਮੈਂ ਨਹੀਂ ਪੁੱਛਣਾ, ਮੈਨੂੰ ਪਤਾ ਵਾ ਨਾ ਮੈਂ ਉਹਦੇ ਕਰਕੇ ਬਣਾਉਂਦੀ ਸੀਗੀ।
ਕਰਨ ਦਾ ਕਰਕੇ?
ਮੰਮੀ, ਕਰਨ ਕਰਕੇ ਕਿਉਂ ਬਣਾਉਣਾ ਵਾ? ਜੇ ਮੈਂ ਬਣਾ ਵੀ ਲਵਾਂਗੀ ਤੇ ਉਹਦੇ ਚ ਕੋਈ ਵੱਡੀ ਗੱਲ ਨਹੀਂ ਆ।
ਤੇ ਫਿਰ ਇਸ ਗੱਲ ਤੇ ਆ ਜਾ।
ਰੱਬ ਨੇ ਵਾਧੂ ਦੁੱਧ ਦਿੱਤਾ ਵਾ।
ਹਾਂ, ਫਿਰ ਇਹ ਗੱਲ ਤੇ ਆ ਜਾ। ਮੈਂ ਕਹਿਤਾ ਮਨਜੋਤ ਨੂੰ ਅੱਗੇ ਵੀ ਕਹਿ ਤੇ ਕਹਿਤਾ ਵਾ ਵੀ ਇਹ ਮੁੱਕ ਜੂਗਾ ਤੇ ਹੋਰ ਬਣਾ ਲਿਓ, ਦੁੱਧ ਮੁੱਕ ਜੂਗਾ ਤੇ ਮੁੱਲ ਲੈ ਆਇਓ, ਪਕੌੜੇ ਕੱਢੋ, ਸਬਜ਼ੀਆਂ ਬਣਾਓ, ਸੁੱਕਾ ਤਲ ਤਲ ਖਾਓ। ਤੇ ਜੇ ਤੂੰ ਇਹ ਘਰ ਦੀ ਹੋਈ ਮਰਨ ਡਈ ਆ ਨਾ, ਤੇ ਮੈਂ ਹਿੱਕ ਤੇ ਨਹੀਂ ਰੱਖ ਕੇ ਲੈ ਜਾਣਾ, ਮੈਂ ਵੀ ਸਭ ਕੁਝ ਇੱਥੇ ਛੱਡ ਕੇ ਜਾਣਾ ਵਾ।
ਪਰ ਮੰਮੀ,
ਤੂੰ ਇਹ ਵੀ ਸੋਚਦਾ ਵੀ ਤੇਰੀ ਮਾਂ ਕੀ ਲੈ ਗਈ ਆ ਤੇ ਮੈਂ ਕੀ ਲੈ ਜਾਣਾ ਵਾ। ਜੇ ਸਰਫਾ ਕਰੂੰਗੀ ਤੇ ਇਹ ਘਰ ਵਾਸਤੇ ਕਰੂੰਗੀ। ਆ ਬਣਾਤੀ ਉਹ ਚਾਹ, ਨਾਲੇ ਪੀ ਲੈ ਤੇ ਨਾਲੇ ਆਪਣੇ ਭਰਾ ਨੂੰ ਪਿਆਲ ਲਾ।
ਇਹੋ ਜਿਹੀ ਚਾਹ ਉਹਨੇ ਪੀ ਕੇ ਕੀ ਕਰਨਾ? ਵਾਧੂ ਰਿਜ਼ਕ ਹੀ ਇਹਨਾਂ ਦੇ ਘਰ। ਉਹ ਪਤਾ ਨਹੀਂ ਕਾਹਦੀ ਭੁੱਖ ਪਈ ਆ, ਕਿਉਂ ਸਾੜਾ ਹੁੰਦਾ ਮੇਰੇ ਭਰਾ ਵੱਲ ਵੇਖ ਕੇ ਇਹਨਾਂ ਦਾ। ਸਿਰਫ ਇੱਕ ਹੀ ਤੇ ਜੀ ਰਹਿ ਗਿਆ ਵਾ ਮੇਰਾ, ਤੁਸੀਂ ਉਹਦੀਆਂ ਸੁੱਖਾਂ ਸੁੱਖੋ, ਪਰ ਨਹੀਂ, ਉਹਨਾਂ ਵੀ ਸਾੜਾ ਹੀ ਕਰਨਾ ਵਾ। ਕੀ ਕਰਾਂ, ਕੋਈ ਨਹੀਂ ਉਹਨੂੰ ਨਾਲ ਲਾ ਕੇ ਖੁਸ਼ ਹੋਣ ਡਿਆ ਵੀ ਕੋਈ ਆ ਕਵੇ ਵੀ ਕਰਨਾ ਮੈਂ ਤੇਰੀ ਮਾਂ ਦੀ ਜਗ੍ਹਾ ਤੇ ਆ, ਪਰ ਨਹੀਂ, ਮਾਂ ਆਪਣੀ ਹੁੰਦੀ ਆ, ਹੋਰ ਨਹੀਂ ਕੋਈ ਮਾਂ ਬਣ ਸਕਦਾ। ਸ਼ਰੀਕ ਜ਼ਰੂਰ ਬਣ ਸਕਦੇ ਸਾਰੇ ਜਾਣੇ।
ਜਾ ਕੇ ਸ਼ਹਿਰ ਸ਼ੂਰ ਨਾਲੇ ਕੰਮ ਕੁਮ ਕੋਈ ਵੇਖ ਲਾ, ਨਾਲੇ ਉੱਥੇ ਰਹੀ ਗਿਆ, ਨਾਲੇ ਸ਼ਹਿਰ ਬਾਹਰ ਵੇਖਿਆ, ਇੱਥੇ ਜੰਗਲ ਬੇਲੇ 'ਚ ਤੂੰ ਕਰਨਾ। ਹੁਣ ਅੱਜ ਪਤਾ ਨਹੀਂ ਕਿੱਥੇ ਚਲ ਗਿਆ ਈ ਉਹ। ਇਹ ਲੱਗਦਾ ਵਾ ਇਹਨੂੰ ਮਿਸਤਰੀ ਕਿਤੇ ਲੈ ਕੇ ਗਿਆ ਈ ਉਹ। ਵੇਖ ਲਾ, ਨਾ ਤੇ ਮਿਸਤਰੀ ਨੇ ਕੋਈ ਗੱਲ ਦੱਸੀ ਤੇ ਨਾ ਇਹ ਮੁੰਡੇ ਨੇ ਗੱਲ ਦੱਸੀ। ਕੋਈ ਨਾ ਕੋਈ ਗੱਲ ਜ਼ਰੂਰ ਅੱਜ ਹੈਗੀ, ਪੱਕੀ ਗੱਲ ਆ। ਅੱਜ ਉਹ ਗੱਲ ਵੀ ਮੈਂ ਨਹੀਂ ਨਾ ਘਰੋਂ ਬਾਹਰ ਨਿਕਲਿਆ, ਕਿਸੇ ਗੱਲ ਦੀ ਖਬਰ ਨਹੀਂ ਲੱਗੀ ਮੈਨੂੰ ਵੀ ਗਿਆ ਤੇ ਗਿਆ ਕਿੱਧਰ ਹੋਊਗਾ। ਹਾਂ, ਕਿਉਂਕਿ ਜੇ ਮਨਪ੍ਰੀਤ ਕੋ ਜਾਂਦਾ ਤੇ ਮਿਸਤਰੀ ਇੱਥੇ ਲੱਗੇ ਹੋਣੇ। ਅੱਜ ਮਿਸਤਰੀ ਵੀ ਹੈ ਨਹੀਂ ਗੇ ਤੇ ਅੱਜ ਆਪ ਵੀ ਉਹ ਹੈ ਨਹੀਂ ਗਾ। ਮਨਪ੍ਰੀਤ ਨੂੰ ਨਾ ਫੋਨ ਲਾਵਾਂ, ਪੁੱਛਾਂ ਭਲਾ ਵੀ ਪਤਾ ਚਲੋ ਰਾਜੀ ਬਾਜੀ ਪੁੱਛ ਲੈਂਦੇ ਆ ਮਨਪ੍ਰੀਤ ਨੂੰ ਵੀ ਠੀਕ ਠਾਕ ਵਾ। ਤੇ ਜੇ ਤੇ ਹੋਊਗੀ ਘਰੇ ਤੇ ਫਿਰ ਤੇ ਉਤਰਾ ਹੀ ਕਿਸੇ ਕੰਮ ਗਏ ਆ, ਤੇ ਜੇ ਉਹ ਘਰ ਨਾ ਨਾ ਹੋਈ, ਪਰ ਉਹਨੇ ਵੀ ਕੀ ਪਤਾ ਸੱਚ ਦੱਸਣਾ ਕਿ ਨਹੀਂ। ਜੇ ਕੁੜੀ ਕੜੀ ਵੇਖਣ ਗਏ ਹੋਏ ਨਾ ਤੇ ਪਤਾ ਲੱਗ ਜਾਣਾ ਵੀ ਵੇਖਣ ਗਏ ਆ। ਵੇਖਦਾ ਭਲਾ ਮਨਪ੍ਰੀਤ ਨੂੰ ਫੋਨ ਲਾ ਕੇ। ਲੱਭ ਜਾ, ਲੱਭ ਜਾ, ਲੱਭ ਜਾ, ਲੱਭ ਜਾ। ਆਈ।
ਆ ਲੈ ਕਰਨ ਚਾਹ।
ਹਾਂਜੀ। ਮਾਸੀ ਕੀ ਕਹਿਣ ਡਈ?
ਮਾਸੀ ਨੇ ਕੀ ਕਹਿਣਾ ਈ ਓ, ਇੱਕ ਤਾਂ ਮਨਜੋਤ ਵੀ ਉਹੋ ਜਿਹੇ ਜਿਹੜੇ ਬਿਸਕੁਟ ਦਾ ਪੈਕਟ ਪਿਆ ਸੀਗਾ ਨਾ, ਉਹ ਵੀ ਖਾ ਗਈ ਓ।
ਹਾਂਜੀ।
ਅੱਧੀਆਂ ਪਚੱਧੀਆਂ ਚੀਜ਼ਾਂ ਨਿਆਣੇ ਖਾ ਜਾਂਦੇ ਆ, ਤੈਨੂੰ ਪਤਾ ਵਾ ਡੇਰਿਆਂ ਤੇ ਘਰ ਵਾ, ਫਿਰ ਤੰਗੀ ਹੋ ਜਾਂਦੀ। ਮੰਮੀ ਹੁਣ ਉਹਨਾਂ ਦੇ ਦੁਆਲੇ ਹੋਈ ਓ ਵੀ ਉਧਰੋਂ ਪ੍ਰਾਹੁਣਾ ਆਇਆ ਵਾ ਤੇ ਤੁਸੀਂ ਏਦਾਂ ਕੀਤਾ ਤੇ ਚੱਲੇ ਤੇ ਸਕੂਟੀ 'ਚ ਤੇਲ ਵੀ ਹੈਨੀ ਸੀਗਾ।
ਅੱਛਾ। ਨਹੀਂ। ਨਹੀਂ, ਕੀ ਕਰਨਾ ਸਗੋਂ ਚਾਹ ਹੀ ਏਦਾਂ ਠੀਕ ਆ।
ਆਹ ਮੈਂ ਤਾਂ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੰਮੀ। ਮੰਮੀ ਕਹਿੰਦੀ ਚੱਲ ਕਰਨ ਤੇ ਸਿਆਣਾ ਵਾ, ਸਮਝਦਾ ਵਾ, ਤੇ ਪਰ ਆ ਸਾਡੇ ਨੀ ਉਹ ਨਿਆਣੇ ਸਮਝਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਹੀ ਠੀਕ ਏਦਾਂ ਹੀ।
ਆਹ ਮਨਜੋਤ ਨੂੰ ਹੁਣ ਪਈਆਂ ਹੀ ਆ ਝਿੜਕਾਂ, ਮੈਂ ਵੀ ਨੀ ਫਿਰ ਹਟਾਇਆ, ਮੈਂ ਕਿਹਾ ਪੈ ਲੈਣ ਦੇ।
ਠੀਕ।
ਹੂੰ।
ਏਦਾਂ ਹੀ ਆ, ਮਾਵਾਂ ਹੋਣ ਫੇਰ ਹੀ ਝਿੜਕਾਂ ਪੈਂਦੀਆਂ ਹਨਾ।
ਹਾਂਜੀ।
ਹੂੰ, ਮਾਵਾਂ ਲਈ ਨਿਆਣੇ ਬੜੀ ਉਮਰ ਤੱਕ ਨਿਆਣੇ ਹੀ ਰਹਿੰਦੇ ਆ।
ਹਾਂਜੀ।
ਹੂੰ।
ਉਹ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂ।
ਰਣਜੋਤ ਅੰਕਲ ਆਏ ਸੀ ਸਵੇਰੇ।
ਅੱਛਾ।
ਹਾਂਜੀ।
ਕੀ ਕਹਿੰਦੇ?
ਉਹ ਆਖਣ ਡੇ ਸੀ ਭਰਤੀ ਵੱਲੋਂ ਆਖਣ ਡੇ ਸੀ ਮੈਨੂੰ।
ਅੱਛਾ।
ਤੇ ਮੈਂ ਹਾਂਜੀ।
ਆਈ ਹੈ ਭਰਤੀ? ਤੇ ਵੇਖਣਾ ਹੀ, ਦੌੜ ਦੌੜ ਲਾਉਣਾ ਵਾ ਨਾ।
ਨਹੀਂ, ਦੌੜ ਤੇ ਮੈਂ ਲਾਉਣਾ।
ਹਾਂ।
ਤੇ ਉਹ ਆਖਣ ਡੇ ਕਿ ਮੈਂ ਇੱਦਾਂ ਮੁੰਡੇ ਕਰਾਉਣਾ ਭਰਤੀ।
ਅੱਛਾ।
ਹਾਂਜੀ।
ਆਹੋ, ਪੜ੍ਹੇ ਲਿਖੇ ਆ ਨਾ ਉਹ, ਤੇ ਫਿਰ ਪੈਂਦਾ ਹੋਣਾ ਹੱਥ ਕਿਤੇ।
ਹਾਂਜੀ। ਪਰ ਉਹ ਆਂਦੇ ਕਿ
ਹਾਂ, ਨਾਲੇ ਵਧੀਆ ਕਾਲਜ ਵਿੱਚ ਪੜ੍ਹੇ ਹੈਗੇ ਨਾ, ਇਹ ਬੜਾ ਫਾਇਦਾ ਹੁੰਦਾ ਈ ਉਹ ਕਰਨ।
ਹਾਂਜੀ।
ਹੁਣ ਉਹਦਾ ਕ- ਕੋਈ ਦੋਸਤ ਜਿਹੜਾ ਵਾ ਕੋਈ ਅਫਸਰ ਬਣਿਆ ਵਾ, ਕੋਈ ਥਾਣੇਦਾਰ ਵਾ, ਕੋਈ ਕਿਸੇ ਯੂਨਿਟ 'ਚ ਗਿਆ ਈ ਓ, ਕੋਈ ਕਿਤੇ, ਹਰ ਇੱਕ ਜਿਹੜਾ ਵਧੀਆ ਪੋਸਟ ਤੇ ਆ।
ਹਾਂਜੀ। ਪਰ ਉਹ ਆਂਦੇ ਕਿ ਪੈਸੇ ਲੱਗਦੇ ਆ।
ਅੱਛਾ, ਮਤਲਬ ਭਰਤੀ ਉਹ ਕਰਾਉਂਦੇ ਵਾ?
ਹਾਂਜੀ। ਇੱਦਾਂ ਅੱਠ ਦਸ ਲੱਖ ਰੁਪਇਆ ਆਂਦੇ ਲੱਗਦਾ ਵਾ।
ਲੱਖਾਂ 'ਚ ਲੱਗਦੇ ਆ?
ਹਾਂਜੀ।
ਲੱਖਾਂ 'ਚ ਤੇ ਫਿਰ।
ਮੈਂ ਸੋਚਣ ਡਿਆ, ਮੈਂ ਕਿਹਾ ਬਾਹਰ ਵੀ ਜਾਣਾ ਵਾ, ਉੱਥੇ ਵੀ ਇੰਨੇ ਪੈਸੇ ਲੱਗਣੇ ਆ।
ਹਾਂ।
ਨਾਲੇ ਇੱਕ ਮੈਂ ਤੁਹਾਡੇ ਤੋਂ ਦੂਰ ਰਹਿਣਾ, ਨਾਲੇ ਘਰ ਖਾਲੀ ਰਹਿਣਾ।
ਤੇ ਹੋਰ ਮੇਰੇ ਤੇ ਹੁਣ ਕਰਨ ਤੇਰੇ ਨਾਲ ਹੀ ਪੇਕੇ ਆ, ਤੇਰੇ ਕਰਕੇ ਬੂਹਾ ਖੁੱਲਾ ਵਾ।
ਮੈਂ ਹਾਂਜੀ।
ਤੇ ਇੱਕ ਹੋਰ ਸਲਾਹ ਡਏ ਆ ਕਰਨ, ਜੇ ਰਿਸ਼ਤਾ ਕਰ ਲੈਂਦੇ।
ਹਾਂਜੀ।
ਉਦਾਂ ਤੇ ਮੈਨੂੰ ਇਹ ਵਾ ਵੀ ਜੇ ਰਿਸ਼ਤਾ ਰੁਸ਼ਤਾ ਹੋ ਗਿਆ, ਵਿਆਹ ਵੀ ਹੋ ਗਿਆ, ਮੰਮੀ ਹੋਣੀ ਕਹਿੰਦੇ ਉਹਦਾ ਬਰੀਨਾ ਛੇਤੀ ਕਰਾ ਲੈਨੇ ਆ ਮਾਂ ਤੇਰੀ ਦਾ, ਤੇ ਫਿਰ ਕਰ ਲੈਨੇ ਆ।
ਹਾਂਜੀ।
ਤੇ ਮੈਨੂੰ ਇਹ ਵਾ ਵੀ ਫਿਰ ਹਨਾ ਬੰਨਣ ਜਾਣਾ ਪੈ ਜੇ, ਉਹ ਵੀ ਇਕੱਲੀ ਕਿੱਦਾਂ ਰਹੂਗੀ ਫਿਰ?
ਹਾਂਜੀ, ਇਹ ਵੀ ਤਾਂ ਗੱਲ ਹੈਗੀ ਹੈ।
ਹਨਾ? ਤੇ ਕੋਈ ਗੱਲ ਨਹੀਂ, ਤੂੰ ਔਖੇ ਸੌਖੇ ਹੋ ਕੇ ਨਾ ਤੇ ਪਹਿਲਾਂ ਤੂੰ ਭਰਤੀ ਵੱਲ ਹੀ ਵੇਖ।
ਭਰਤੀ ਦਾ ਹੀ ਵੇਖਣਾ ਵਾ।
ਹਨਾ, ਤੇ ਨਾ ਹੋਊਗਾ ਨਾ, ਉਹ ਘਰ ਨੂੰ ਕਿਹੜਾ ਕਿਸੇ ਨੇ ਚੁੱਕ ਕੇ ਲੈ ਜਾਣਾ ਵਾ, ਕੁਛ ਨਹੀਂ ਹੋਣਾ।
ਹਾਂਜੀ।
ਜੇ ਭਰਤੀ ਹੋ ਜਾਏਗਾ ਨਾ ਤੇ ਭਾਵੇਂ ਤੂੰ ਬਾਹਰ ਹੀ ਕੁਆਟਰ ਲੈ ਕੇ ਤੇ ਉਹ ਵੀ ਨਾਲ ਹੀ ਕੁੜੀ ਵੀ ਰਹੀ ਜਾਊਗੀ।
ਹਾਂਜੀ।
ਹਨਾ, ਬੜਾ ਗਾਂਹ ਦਾ ਵੀ ਆਪਾਂ ਨੂੰ ਸੋਚਣਾ ਪੈਣਾ ਵਾ, ਇੱਥੇ ਤੇ ਨਹੀਂ ਇਕੱਲੀ ਰਹਿ ਸਕਦੀ ਉਹ।
ਹਾਂਜੀ।
ਜਿੱਦਾਂ ਦਾ ਮਾਹੌਲ ਵਾ, ਚਾਚੇ ਤਾਇਆ ਕਿਸੇ ਨੇ ਲਾਗੇ ਨਹੀਂ, ਫਿਰ ਵੀ ਫਰਕ ਪੈਂਦਾ। ਤੈਨੂੰ ਪਤਾ ਅੱਗੇ ਨਹੀਂ ਉਹ ਤੇ ਜਦੋਂ ਕੋਠੀਆਂ 'ਚ ਅੰਦਰ ਵੜੇ ਹੁੰਦੇ, ਕਿਹੜੇ ਸਾਨੂੰ ਆਵਾਜ਼ ਦਿੰਦੇ ਆ ਬਾਹਰ ਕਿਤੇ।
ਹਾਂ, ਨਾਲੇ ਘਰ ਦੀ ਬਲਗਮ ਨਹੀਂ ਹੋਈ ਹੈਗੀ।
ਹਾਂ।
ਨਾਲੇ ਰੁੱਖ ਰੱਖ ਬੜੇ ਉੱਥੇ ਸਾਡੇ ਲਾਗੇ।
ਤੇ ਅੱਠ ਦਸ ਲੱਖ ਰੁਪਈਏ ਕਿੱਦਾਂ ਕਰਾਂਗੇ?
ਉੱਥੇ ਰਹਿਣਾ ਬੜਾ ਔਖਾ। ਉਹ ਵੀ ਹੈਗਾ, ਉਹ ਵੀ ਮੈਂ ਸੋਚਣ ਡਿਆ ਕਿੱਦਾਂ ਕਰੂੰ ਪੈਸੇ। ਉੱਦਾਂ ਇਹ ਆ ਕਿ ਚਲੋ।
ਜਾਂ ਫਿਰ ਥੋੜੀ ਪੈਲੀ ਬੈ ਕਰ ਲੈਂਦੇ, ਗਹਿਣੇ ਪਾ ਲੈਂਦੇ ਆ। ਗਹਿਣੇ ਪਈ ਤੇ ਇਹ ਵਾ ਵੀ ਚੱਲ ਕੱਲ ਨੂੰ ਛੁੱਟ ਵੀ ਜਾਊਗੀ।
ਹਾਂਜੀ।
ਹਨਾ, ਬੈ ਕੀਤੀ ਨਹੀਂ ਫਿਰ ਲਈ ਜਾਣੀ ਆ ਆਪਣੇ ਕੋਲ।
ਉਹ ਵੀ ਗੱਲ ਹੈਗੀ ਹੈ।
ਆਹੋ, ਕੋਈ ਗੱਲ ਨਹੀਂ, ਮੈਂ ਤੇ ਮਨਜੋਤ ਫਿਰ ਆਉਂਦੇ ਆ ਉੱਥੇ ਕਿਸੇ ਦਿਨ।
ਹਾਂਜੀ।
ਤੇ ਜ਼ਿਆਦਾ ਛੇਤੀ ਤੇ ਨਹੀਂ ਆ?
ਨਹੀਂ ਨਹੀਂ, ਵੈਸੇ ਤੇ ਲੇਟ ਹੀ ਹੋਣੀ ਉੱਦਾਂ ਭਰਤੀ ਹਜੇ।
ਹਾਂ।
ਉਹ ਮੈਨੂੰ ਆਖਣ ਡੇ ਸੀ ਰਣਜੋਤ ਅੰਕਲ, ਵੇਖ ਲਾ ਭਰਤੀ ਤੂੰ ਤੇ ਪੈਸੇ ਪੂਸੇ ਦੇ ਕੇ ਹੋ ਜਾਂਦੇ ਆ ਵਾ।
ਹਾਂ। ਆਹੋ, ਕੋਈ ਗੱਲ ਨਹੀਂ, ਅਸੀਂ ਆਪਣੀ ਗਾਂਹ ਦੀ ਜ਼ਿੰਦਗੀ ਵੱਲ ਵੇਖਣਾ ਵਾ।
ਹਾਂਜੀ। ਹਾਂਜੀ।
ਉਦਾਂ ਵੀ ਪੈਲੀ ਸਾਨੂੰ ਕੀ ਦੇਣ ਦੀ, ਠੇਕਾ ਹੀ ਆ ਉਹ। ਛੇ ਛਮਾਈ।
ਠੇਕਾ ਹੀ ਆ ਉਹ ਵੀ। ਹਾਂਜੀ।
ਆਹੋ, ਤੇ ਗਹਿਣੇ ਕਰ ਲਾਂਗੇ, ਵੇਖ ਲਾਂਗੇ ਕੌਣ ਆ।
ਕੌਣ ਲੈਂਦਾ ਵਾ? ਅਵਲ ਤੇ ਪਹਿਲਾਂ ਤਾਏ ਕੋ ਮੰਗ ਕੇ ਵੇਖਾਂਗੇ ਹਨਾ, ਵੀ ਮੋੜ ਹੀ ਦੇਣੇ ਆ।
ਹਾਂਜੀ। ਹਾਂਜੀ। ਹਾਂਜੀ।
ਵਿਸ਼ਵਾਸ ਹੀ ਆ ਇੱਕ ਤੇ ਬਾਕੀ ਵੈਸੇ ਵੀ ਅੱਗੇ ਠੇਕੇ ਤੇ ਤੇ ਤਾਏ ਕੋ ਹੀ ਆ।
ਉਹ ਵੀ ਹਾਂਜੀ।
ਆਹੋ, ਤੇ ਜੇ ਨਾ ਹੀ ਮੰਨਣਗੇ ਚਾਰੇ ਪਾਸੇ, ਫਿਰ ਵੇਖ ਲਾਂਗੇ ਕੀ ਕਰਨਾ ਵਾ।
ਹਾਂਜੀ, ਉਹੀ ਮੈਂ ਸੋਚਣ ਡਿਆ, ਮੈਂ ਕਿਹਾ ਬਾਹਰ ਜਾ ਕੇ ਵੀ ਔਖਾ ਹੋ ਜਾਂਦਾ ਵਾ, ਘਰ ਸੁੰਨਾ ਰਹਿਣਾ ਵਾ, ਤੁਹਾਨੂੰ ਇੱਕ ਤੁਹਾਨੂੰ ਮੇਰੀ ਯਾਦ ਆਉਂਦੀ ਰਹਿਣੀ ਆ।
ਹੂੰ। ਤੇ ਹੋਰ।
ਜੇ ਮੈਂ ਘਰੇ ਹੋਊਂਗਾ, ਤੁਸੀਂ ਵੀ ਮਿਲਣ ਆਉਂਦੇ ਰਿਹਾ ਕਰੋਗੇ ਮੈਨੂੰ।
ਤੇ ਹੋਰ ਫਿਰ ਮੈਂ ਤੇ ਗੇੜਾ ਵੱਜਦਾ ਹੀ ਰਹੂਗਾ।
ਹਾਂਜੀ।
ਓਦਾਂ ਫਿਰ ਨਹੀਂ ਤੇ ਫਿਰ ਕੌਣ ਆ ਹਨਾ।
ਹਾਂਜੀ।
ਤੇ ਚਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਪੀ ਚਾਹ। ਫਿਰ ਮੈਂ ਤੋਰੀਆਂ ਦੀ ਸਬਜ਼ੀ ਬਣਾਈ ਆ ਤੇ ਫਿਰ ਰੋਟੀ ਖਾ ਕੇ ਨਾ ਅੱਜ ਰਾਤ ਰਹਿ ਲਾ ਤੂੰ ਇੱਥੇ।
ਨਹੀਂ, ਕੋਈ ਗੱਲ ਨਹੀਂ। ਅੱਛਾ। ਰਾਤ ਮੈਂ ਨਾ ਸਗੋਂ ਚੱਲ ਜਾਂਦਾ, ਮੈਂ ਕੀ ਕਰਨਾ ਹੈ, ਮੈਂ ਚੱਲ ਮਿਲ ਜਾਂਦਾ ਉੱਦਾਂ।
ਸੀਮੈਂਟ ਸਾਮਟ ਤੇ ਨਹੀਂ ਪਿਆ?
ਨਹੀਂ ਨਹੀਂ, ਉੱਦਾਂ ਕੋਈ ਨਹੀਂ ਪਿਆ ਹੈਗਾ ਬਾਹਰ।
ਹਾਂ।
ਹਾਂਜੀ।
ਆਹੋ, ਚਲ ਕੋਈ ਨਹੀਂ, ਵੇਖ ਲੈਨੇ ਆ ਫਿਰ।
ਹਾਂਜੀ।
ਹਾਂ ਤੇ।
ਹਾਂ ਹਾਂ ਕੁੜੀ ਨੇ ਵੀ ਫੋਨ ਨਹੀਂ ਚੁੱਕਿਆ। ਦੱਸ ਮੈਂ ਕੋਈ ਮਾੜੀ ਰਾਇ ਦੇਣੀ ਸੀ?